ਹਾਂਜੀ, ਕੀ ਨਾਮ ਆ ਆਪਣਾ, ਕੀ ਮਸਲਾ ਅੱਜ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਜਿਹੜਾ ਇਕਾਈ ਮੈਂਬਰ ਹਾਂ। ਸਾਡਾ ਜਿਹੜਾ ਅੱਜ ਦਾ ਮਸਲਾ ਹੈਗਾ, ਅੱਜ ਦਾ ਇਹ ਮੁਜ਼ਾਹਰਾ ਅਸੀਂ ਕਿਤ ਕਰ ਰਹੇ ਹਾਂਗੇ, ਇਹ ਸਾਡੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂਗੇ। ਅੱਜ ਅਸੀਂ ਹਰ ਜ਼ਿਲ੍ਹਾ ਪੱਧਰ ਤੇ ਡੀਸੀ ਸਾਹਿਬ ਜਿਹੜੇ ਹੈਗੇ ਉੱਥੋਂ ਦੇ, ਉਹਨਾਂ ਦੇ ਰਾਹੀਂ ਇੱਕ ਮੰਗ ਪੱਤਰ ਸਰਕਾਰ ਨੂੰ ਭੇਜਣਾ ਹੈਗਾ ਵੀ ਤਾਂ ਕਿ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇਗੀਆਂ, ਉਹਦੇ ਵਿੱਚ ਇਹ ਹੈਗਾ, ਜਿਵੇਂ ਸਮੇਂ ਸਿਰ ਆ ਕੇ ਡੀਏਪੀ ਦੀ ਘਾਟ ਕੀਤੀ ਜਾਂਦੀ ਹੈ ਜਦੋਂ ਸਾਨੂੰ ਲੋੜ ਹੁੰਦੀ ਹੈ ਕਿ ਜਿਵੇਂ ਹੁਣ ਕਣਕ ਦੀ ਬਿਜਾਈ ਹੈ ਤਾਂ ਡੀਏਪੀ ਦੀ ਘਾਟ ਕਰਕੇ, ਤਾਂ ਉਹਦੇ ਨਾਲ ਡੀਏਪੀ ਦੀ ਕਿੱਲਤ ਹੋ ਜਾਂਦੀ ਹੈ, ਤਾਂ ਉੱਥੇ ਕਾਲਾਬਾਜ਼ਾਰੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਇੱਕ ਸਾਡਾ ਬਹੁਤ ਵੱਡਾ ਮਸਲਾ ਹੈਗਾ। ਇਹ ਇਸ ਨੂੰ ਦੂਰ ਕਰਨ ਲਈ ਇਹ ਸਾਡੀ ਪਹਿਲੇ ਨੰਬਰ ਤੇ ਮੰਗ ਹੈਗੀ। ਦੂਜੀ ਸਾਡੀ ਮੰਗ ਹੈਗੀ ਆ ਵੀ ਜਿਹੜਾ ਹੈਗੇ ਐਮਐਸਪੀ ਹੈ ਜਿਹੜੀ, ਜਿਹਦੇ ਵਾਸਤੇ ਮੋਦੀ ਸਰਕਾਰ ਨੇ ਇੱਕ ਕਮਿਟਮੈਂਟ ਕੀਤੀ ਸੀਗੀ, ਇੱਕ ਇਹ ਸਾਡਾ ਵਾਅਦਾ ਕੀਤਾ ਸੀਗਾ, ਇਹ ਕਹਿਤਾ ਸੀ ਵੀ ਅਸੀਂ ਇਸ ਨੂੰ ਲਾਗੂ ਕਰਾਂਗੇ, ਤਾਂ ਉਹਦੇ ਵਾਸਤੇ ਕਾਨੂੰਨ ਬਣਾਵਾਂਗੇ। ਪਰ ਡੇਢ ਸਾਲ ਤੋਂ ਵੱਧ ਸਮਾਂ ਹੋ ਗਿਆ, ਸਾਡਾ ਜਿਹੜਾ ਅਸੀਂ ਸੰਘਰਸ਼ ਉੱਥੇ ਦਿੱਲੀ ਤੋਂ ਵਾਪਸ ਆ ਗਿਆ ਸੀਗਾ, ਅਜੇ ਤੱਕ ਉਸ ਵਾਸਤੇ ਕੋਈ ਕਾਨੂੰਨ ਨਹੀਂ ਬਣਿਆ। ਇਹਦੇ ਵਾਸਤੇ ਵੀ ਅਸੀਂ ਕਹਿੰਦੇ ਵੀ ਕਾਨੂੰਨ ਬਣਨਾ ਚਾਹੀਦਾ ਹੈਗਾ। ਜਿਵੇਂ ਹੈਗੀ ਆ ਬਾਘਾ, ਆਪਣੇ ਪਾਕਿਸਤਾਨ ਨਾਲ ਵਾਹਗਾ ਬਾਰਡਰ ਖੋਲ੍ਹਣ ਦੇ ਵਾਸਤੇ, ਉਹਦੇ ਨਾਲ ਜੇ ਇੱਥੋਂ ਦੀ ਵਪਾਰ ਹੋਊਗਾ ਤਾਂ ਉਹਦੇ ਵਾਸਤੇ ਸਾਡੇ ਵਪਾਰ 'ਚ ਬਹੁਤ ਵਾਧਾ ਹੋਊਗਾ, ਤਾਂ ਸਾਡਾ ਪੰਜਾਬ ਹੈ ਜਿਹੜਾ ਉਹਨੂੰ ਖੁਸ਼ਹਾਲੀ ਮਿਲੂਗੀ, ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਸੈਂਕੜੇ ਟਰੱਕ ਆ ਜਿਹੜੇ ਉਹ ਇੱਧਰੋਂ ਉੱਧਰੋਂ ਜਾਣ ਵਾਸਤੇ ਲੱਗਣਗੇ, ਉਹਨਾਂ 'ਤੇ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਤਾਂ ਇਹ ਵੀ ਸਾਡੀ ਇੱਕ ਮੁੱਖ ਮੰਗਾਂ ਦੇ ਵਿੱਚ ਹੈਗੀ ਹੈ। ਅਤੇ ਪਾਣੀ ਨੂੰ ਬਚਾਉਣ ਦੇ ਵਾਸਤੇ ਜਿਵੇਂ ਬਾਸਮਤੀ ਦੀ ਗੱਲ ਹੈਗੀ, ਅਸੀਂ ਬੀਜਣੀ ਚਾਹੁੰਦੇ ਹਾਂ, ਅਸੀਂ ਬਾਸਮਤੀ ਬੀਜਣੀ ਚਾਹੁੰਦੇ, ਪਰ ਸਰਕਾਰ ਨੂੰ ਖਰੀਦਣ ਦਾ ਦੀ ਗਾਰੰਟੀ ਕਰੇ, ਜ਼ਿੰਮੇਵਾਰੀ ਲਵੇ ਵੀ ਅਸੀਂ ਆਹ ਖਰੀਦਾਂਗੇ। ਜਦੋਂ ਸਰਕਾਰ ਖਰੀਦਦੀ ਨਹੀਂ ਹੈਗੀ ਤਾਂ ਅਸੀਂ ਬੀਜ ਕੇ ਹੀ ਕਰਾਂਗੇ? ਸਾਡੀਆਂ ਐਮ ਐਸ ਜਿਹੜੀ ਹੈਗੀ ਬਾਸਮਤੀ ਵਗੈਰਾ ਜੋ ਜੋ ਵੀ ਅਸੀਂ ਖਰੀਦਦੇ ਆਂਗੇ, ਆਪਾਂ ਬੀਜਦੇ ਹਾਂ, ਉਹ ਸਾਡੇ ਰੁਲ ਜਾਂਦੇ ਨੇਗੇ। ਤਾਂ ਇਹਨਾਂ ਗੱਲਾਂ ਕਰਕੇ ਸਾਨੂੰ ਅੱਜ ਦਾ ਇਹ ਇਹ ਪ੍ਰੋਗਰਾਮ ਉਲੀਕਣਾ ਪਿਆ ਹੈਗਾ। ਤਾਂ ਅੱਜ ਹਰ ਜ਼ਿਲ੍ਹਾ ਪੱਧਰ 'ਤੇ ਸਾਡੇ ਪ੍ਰੋਗਰਾਮ ਅੱਜ ਚੱਲ।
ਸਰ, ਕੀ ਨਾਮ ਆ ਆਪਣਾ, ਕੀ ਮਸਲਾ ਅੱਜ ਤੁਸੀਂ ਧਰਨਾ ਲਗਾਇਆ ਹੈ?
ਮੇਰਾ ਨਾਮ ਸਵਰਨ ਸਿੰਘ ਹੈ ਜੀ ਤੇ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹਾਂ ਮੈਂ। ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਭਗਵੰਤ ਮਾਨ ਦੇ ਨਾਂ ਤੇ, ਪੰਜਾਬ ਦੇ ਮੁੱਖ ਮੰਤਰੀ ਦੇ ਨਾਂ ਤੇ ਮੰਗ ਪੱਤਰ ਦੇਣੇ ਆ। ਡਿਪਟੀ ਕਮਿਸ਼ਨਰ ਬਠਿੰਡਾ ਦੇ ਰਾਹੀਂ ਅਸੀਂ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਹੈ। ਤੇ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਗੀਆਂ, ਉਹਦੇ ਵਿੱਚ ਪਹਿਲੀ ਮੰਗ ਇਹ ਹੈ ਵੀ ਕਿਸਾਨ ਹੈ ਜਿਹੜਾ ਉਹ ਡੀਏਪੀ ਦੀ ਘਾਟ ਹੈ ਨਾਲ ਜੂਝ ਰਿਹਾ ਹੈਗਾ ਤੇ ਕਾਲਾ ਬਾਜ਼ਾਰੀ ਹੋ ਰਹੀ ਹੈ। ਨਾਲ ਦੀ ਨਾਲ ਕੀ ਹੋਇਆ, ਜਿਹੜਾ ਡੀਏਪੀ ਦੇ ਨਾਲ ਜਿਵੇਂ ਕੋਈ ਨੈਨੋ ਡੀਏਪੀ ਆ ਗਈ ਉਹ, ਜਾਂ ਕੋਈ ਹੋਰ ਜਿਹੜੀਆਂ ਚੀਜ਼ਾਂ ਦੀ ਵਿਕਰੀ ਨਹੀਂ ਹੁੰਦੀ, ਉਹ ਨਾਲ ਦਿੱਤਾ ਜਾ ਰਿਹਾ ਕਿਸਾਨਾਂ ਨੂੰ। ਜਿਵੇਂ ਦੋ ਗੱਟੇ ਡੀਏਪੀ ਦੇ ਹੈ ਤਾਂ ਇੱਕ ਬੈਗ ਉਹਨਾਂ ਨੂੰ ਨਾਲ ਜਿਹੜੀ ਤਰਲ ਡੀਏਪੀ ਦਾ ਦਿੱਤਾ ਜਾਂਦਾ, ਜਾਂ ਕੋਈ ਸਲਫਰ ਵਗੈਰਾ ਜਾਂ ਕੋਈ ਹੋਰ ਚੀਜ਼ਾਂ ਜਿਨ੍ਹਾਂ ਦੀ ਉਹਨੂੰ ਲੋੜ ਨਹੀਂ ਹੁੰਦੀ, ਉਹ ਚੀਜ਼ਾਂ ਉਹਨੂੰ ਨਾਲ ਚਿਪਕੇ ਕੇ ਵੇਚੀਆਂ ਜਾਂਦੀਆਂ ਹੈਗੀਆਂ ਜਿਹੜੀਆਂ ਮਹਿੰਗੇ ਭਾਅ ਦੇ ਉੱਤੇ ਹੈ। ਇੱਕ ਮੰਗ ਸਾਡੀ ਇਹ ਹੈ ਵੀ ਬਾਸਮਤੀ ਦੇ ਉੱਪਰ ਵੀ ਅਸੀਂ ਵੀ ਪੰਜਾਬ ਦੇ ਲੋਕ ਤੇ ਪੰਜਾਬ ਦੇ ਕਿਸਾਨ ਸਾਰਾ ਚਾਹੁੰਦੇ ਹਾਂ ਵੀ ਜਿਹੜਾ ਪਾਣੀ ਦਾ ਪੱਧਰ ਉਹ ਨੀਵਾਂ ਨਾ ਹੋਵੇ, ਪਾਣੀ ਵੇਸਟੇਜ ਨਾ ਹੋਵੇ, ਬਾਸਮਤੀ ਵਗੈਰਾ ਦੀ ਖੇਤੀ ਅਸੀਂ ਕਰੀਏ।
ਪਰ ਉਹਦਾ ਭਾਅ ਜਿਹੜਾ ਹੈਗਾ ਪੱਕਾ ਨਾ ਹੋਣ ਦੇ, ਐਮਐਸਪੀ ਪੱਕੀ ਨਾ ਹੋਣ ਦੇ ਕਾਰਨ ਉਹ ਘਾਟੇ ਦਾ ਸੌਦਾ ਬਣ ਜਾਂਦੀ ਹੈ ਮਗਰੋਂ। ਵੀ ਜਿਹੜੀਆਂ ਛੋਟੀਆਂ ਕਿਸਮਾਂ ਜਿਵੇਂ ਸੋਲਾਂ ਬਾਨਵੇਂ ਜਾਂ ਪੰਦਰਾਂ ਸੌ ਨੌ, ਉਹ ਪੰਜ ਹਜ਼ਾਰ ਰੁਪਏ ਪ੍ਰਤੀ ਕੁਆਂਟਲ, ਜਿਹੜੀਆਂ ਵੱਡੀਆਂ ਕਿਸਮਾਂ ਗੀਆਂ ਥੋੜ੍ਹਾ ਜ਼ਿਆਦਾ ਸਮਾਂ ਲੈਣ ਵਾਲੀਆਂ, ਉਹ ਛੇ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਸਾਨੂੰ ਐਮਐਸਪੀ ਦਾ ਪ੍ਰਬੰਧ ਕੀਤਾ ਜਾਵੇ।
ਹੁਣ ਤੱਕ ਜੇ ਮੰਗਾਂ ਨਾ ਮੰਨੀਆਂ ਗਈਆਂ, ਫਿਰ ਤੁਸੀਂ ਉਸ ਤੋਂ ਬਾਅਦ ਕੀ ਕਰੋਗੇ?
ਮੰਗਾਂ ਨਾ ਮੰਨੀਆਂ ਗਈਆਂ, ਅੱਗੇ ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ ਜੀ, ਲਾਮਬੰਦੀ ਕਰਾਂਗੇ, ਲੋਕਾਂ ਨੂੰ ਨਾਲ ਲਵਾਂਗੇ, ਪਿੰਡਾਂ 'ਚ ਜਾਵਾਂਗੇ। ਤੇ ਡੀਏਪੀ ਦੀ ਘਾਟ ਜੇ ਨਾ ਪੂਰੀ ਹੋਈ, ਇਹ ਤਾਂ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਸਾਨੂੰ ਜ਼ਰੂਰਤ ਹੈ, ਤਾਂ ਫਿਰ ਅਸੀਂ ਜਲਦੀ ਇੱਥੇ ਪ੍ਰੋਗਰਾਮ ਦੇਵਾਂਗੇ ਤੇ ਫਿਰ ਲੋਕ ਆਉਣਗੇ ਸਾਡੇ ਨਾਲ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਧਰਨਾ ਲਾਇਆ ਕਿ ਕਿਸ ਵਾਸਤੇ ਲਾਇਆ?
ਇਸ ਵਾਸਤੇ ਹੀ ਲਾਇਆ ਜੀ, ਜਿਹੜੀਆਂ ਵੀ ਮੰਨ ਕੇ ਚੱਲੋ ਡੀਏਪੀ ਖਾਦ ਦੇ ਨਾਲ ਕੋਈ ਹੋਰ ਨੈਨੋ ਖਾਦ ਵਗੈਰਾ ਦਿੱਤੀ ਜਾਂਦੀ ਹੈ, ਅਸੀਂ ਇਕੱਲੀ ਡੀਏਪੀ ਦੀ ਖਾਦ ਦਾ ਜਿਹੜਾ ਵੀ ਰੇਟ ਹੈ ਉਹੀ ਵਸੂਲ ਕਰਾਂਗੇ, ਦੂਜੇ ਨਾਲ ਅਸੀਂ ਰੇਟ ਨਹੀਂ ਦੇ ਸਕਦੇ। ਜਿਹੜੀਆਂ ਫਾਲਤੂ ਸਾਨੂੰ ਨਹੀਂ ਚੀਜ਼ਾਂ ਦੀ ਲੋੜ, ਉਹ ਮੱਲੋ ਮੱਲੀ ਸਰਕਾਰ ਕਿਉਂ ਵਿਕਰੀ ਕਰ ਰਹੀ ਹੈਗੀ? ਦਿਨੋਂ ਦਿਨ ਗਰੀਬ ਕਰੀ ਜਾਂਦੀ ਹੈ ਕਿਸਾਨਾਂ ਨੂੰ, ਕਿਉਂ ਕਰ ਰਹੀ ਹੈ? ਜਿਹੜੀ ਚੀਜ਼ ਸਾਡੀ ਹੈ ਉਸ ਤੇ ਸਾਨੂੰ ਪੂਰਾ ਰੇਟ ਨਹੀਂ ਮਿਲ ਰਿਹਾ। ਇਸ ਕਰਕੇ ਅਸੀਂ ਅੱਜ ਇੱਥੇ ਕਿਰਤੀ ਕਿਸਾਨ ਸਾਰੇ ਸੂਬਾ ਪੱਧਰ ਹੁਸੈਨੀ ਵਾਲਾ ਬਾਰਡਰ ਤੇ ਅਟਾਰੀ ਬਾਰਡਰ ਇਹ ਖੋਲ੍ਹਿਆ ਜਾਵੇ, ਜੋ ਕਿ ਪਾਕਿਸਤਾਨ ਵਾਲਾ ਵੀ ਵਾਹਗਾ ਬਾਰਡਰ ਹੈ, ਇੱਥੇ ਆਪਸ ਵਿੱਚ ਤਾਲਮੇਲ ਹੋਵੇ।
ਹੋਰ ਕੀ ਮੰਗ ਹੈ ਜੀ ਤੁਹਾਡੀ? ਹੋਰ ਕੀ ਮੰਗ ਹੈ ਤੁਹਾਡੀ?
ਚੀਜ਼ ਉੱਧਰਲੀ ਚੀਜ਼ ਹੈ ਜਿਹੜੀ ਇੱਧਰ ਆਪਾਂ ਸਹੀ ਰੇਟ 'ਤੇ ਖਰੀਦ ਸਕੀਏ, ਜਿਹੜੀ ਇੱਧਰਲੀ ਆ ਉਹ ਸਹੀ ਰੇਟ 'ਤੇ ਖਰੀਦ ਸਕਣ।